ਬਹੁਤ ਬਹੁਤ ਧੰਨਵਾਦ ਕਿਉਂਕਿ ਤੁਸੀਂ ਆ ਇੱਕ মিডিਏ ਨੂੰ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਹੈ ਸਰਕਾਰ ਦੀ ਗੱਲ ਲੋਕਾਂ ਤੱਕ ਰੱਖਣੀ ਤੇ ਲੋਕਾਂ ਦੀਆਂ ਗੱਲਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ মিডিਆ ਜਿਹੜਾ ਹੈ ਇਹ ਮੇਜਰ ਯੋਗਦਾਨ ਜਿਹੜਾ ਆ ਉਹ ਪਾਉਂਦਾ ਸੋ ਤੁਸੀਂ ਆਪਣਾ ਰੋਲ ਨਿਭਾ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਮੈਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਆ ਇਸ ਕਰਕੇ ਆਇਆ ਕਿਉਂਕਿ ਕੱਲ ਅਸੀਂ ਪੰਜਾਬ ਦੇ ਵਿੱਚ ਬਿਜਲੀ ਦੇ ਜਿਹੜੇ ਟੈਰਫ ਰੇਟ ਨੇ ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ 2022 ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ ਹਰ ਖੇਤਰ ਦੇ ਵਿੱਚ ਜੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ ਐਂਡ ਮੇਰੇ ਜਿੰਮੇ ਦੋ ਵਿਭਾਗ ਪੀ ਡਬਲਯੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ ਇਹ ਮੈਨੂੰ ਹਾਈ ਕਮਾਂਡ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ ਸੋ ਮੇਰਾ ਫਰਜ਼ ਬੰਦਾ ਆ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾ ਔਰ ਲੋਕਾਂ ਨੂੰ ਹੋਰ ਆਸੂਲਤਾ ਮਿਲਣ ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਫਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਤੇ ਉੱਤੇ ਜਿਹੜਾ ਆ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ ਔਰ ਵੇਟ ਮਿਲੇ ਘੱਟ ਹੋਣ ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ ਜਿਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਸ਼ਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਤੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆ ਆਪਰੇਟਿਵ ਕੀਤਾ ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀ ਵੀ ਕੇ ਗੋਇੰਦਵਾਲ ਸਾਹਿਬ 540 ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਵੀ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਜਿਹਦੇ ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ 2 ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ ਪਸ਼ਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਫਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਦਾ ਗਾਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਿਆਂ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਨੂੰ ਦਵਾਂਗੇ ਸੋ ਅਸੀਂ ਆਪਣੀ ਉਹ ਗਾਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ ਅੱਜ ਤੱਕ ਸਾਡੀ ਉਹ ਗਾਰੰਟੀ ਜਿਹੜੀ ਆ 600 ਯੂਨਿਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ ਸੋ ਕੱਲ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ 311.5 ਕਰੋੜ ਜੀ ਸੋ ਇਹਦੇ ਵਿੱਚ ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ ਪਬਲਿਕ ਕਾਰਪੋਰੇਸ਼ਨ ਆ ਇਦੇ ਵਿੱਚ ਜੇ ਘਾਟਾ ਪੈਂਦਾ ਹੈ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਡੰਦਾ ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ ਵਾਧੂ ਦਾ ਬਜਟ ਵਾਧੂ ਫਾਇਦਾ ਹੁੰਦਾ ਹੈ ਤੇ ਉਹ ਜਿੰਨਾ ਫਾਇਦਾ ਹੋਇਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵੇਸ ਜ ਉਹਨਾਂ ਨੂੰ ਬਿਜਲੀ ਦੇ ਟੈਰਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਨੇ ਆ ਸੋ ਸਾਡੇ ਕੋਲ ਜਿਹੜਾ ਅਸੀਂ 2025 26 ਵਾਸਤੇ ਟੈਰਫ ਰੇਟ ਜਿਹੜੇ ਆਏ ਨੇ ਜਿਹੜੇ 1 4 1 April ਆ ਪਰਸੋਂ ਤੋਂ ਚੌਥੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ ਆ ਪਰਸੋਂ ਤੋਂ 1 April 2025 ਤੋਂ 31 ਤਿੰਨ 26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ ਕਿਉਂਕਿ ਬਿਜਲੀ ਵਿਭਾਗ ਜਿਹੜਾ ਆ ਇਹ ਮੁਨਾਫੇ ਦੇ ਵਿੱਚ ਗਿਆ ਪਿਛਲੇ ਸਮੇਂ ਦੇ ਵਿੱਚ ਇਸ ਕਰਕੇ ਟੈਰਫ ਰੇਟ ਜਿਹੜੇ ਨੇ ਉਹ ਘਟੇ ਨੇ ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ ਸਾਡੇ ਕੋਲ ਕਾਫੀ ਕੈਟਾਗਰੀਜ਼ ਨੇ ਜਿਵੇਂ ਡੋਮੈਸਟਿਕ ਨੇ ਨਾਨ ਰੈਜ਼ੀਡੈਂਸ਼ੀਅਲ ਨੇ ਥੈਨ ਸਾਡੇ ਕੋਲ ਇੰਡਸਟਰੀਅਲ ਨੇ ਇਸ ਤਰ੍ਹਾਂ ਦੇ ਸਾਡੇ ਕੋਲ ਕਈ ਲਗਭਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟਾਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ ਰੈ residențial ਤੇ ਨਾਨ ਰੈ residențial ਦੇ ਵਿੱਚ ਉਹ ਸਲੈਬ ਕਟਾ ਕੇ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਆ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫਰੈਂਡਲੀ ਜਿਹੜੇ ਆ ਉਹ ਹੋ ਜਾਣਗੇ ਆ ਜਦੋਂ ਆਪਾਂ ਹੁਣ ਥੋੜਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ ਘਰੇਲੂ ਖਪਤਕਾਰ ਨੇ ਜਿਹੜੇ ਉਹਨਾਂ ਦੇ 300 ਯੂਨਿਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ 300 ਯੂਨਿਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਫ ਜਿਹੜਾ ਆ ਉਹ ਘਟਾਊਗਾ ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 600 ਯੂਨਟ ਜੜੀਆ ਬਿਜਲੀ ਉਹ ਫਰੀਦ ਦਿੱਤੀ ਹੋਈ ਆ ਸੋ 600 ਯੂਨਟ ਤੋਂ ਅਬਾ ਵੀ ਮੈਂ ਥੋੜਾ ਜਿਹਾ ਕੰਪੈਰੀਜ਼ਰ ਕਰਕੇ ਦੱਸੂਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਟ ਉਦਾਹਰਣ ਦੇ ਤੌਰ ਤੇ 700 ਯੂਨਟ ਦੀ ਖਪਤ ਹੋਈ ਆ ਤੇ ਉਹਨਾਂ ਦਾ ਬਿੱਲ ਬਣਦਾ ਜੀ 5000 ਤੇ 436 ਰੁਪਏ ਔਰ April ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਿਟ ਤੱਕ ਉਹ ਆਏਗਾ ਜੀ 5000 ਤੇ 50 ਰੁਪਏ ਲਗਭਗ 386 ਰੁਪਏ ਜਿਹੜਾ ਆ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ ਔਰ ਜਿਵੇਂ ਜਿਵੇਂ ਵੀ ਬਿੱਲ ਯੂਨਿਟ ਕੰਜ਼ਮਪਸ਼ਨ ਚ ਆ ਰਹੀ ਹੁੰਦੀ ਜਾਏਗੀ ਉਸੇ ਹਿਸਾਬ ਨਾਲ ਮਰਾਵਾ ਜਿਹੜਾ ਆ ਉਹ ਵੱਧਦਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਸਾਡੇ ਹੈਗੇ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਤੱਕ ਇਹ ਜਿਹੜੇ ਆ ਸਹੂਲਤ ਦਿੱਤੀ ਗਈ ਆ ਔਰ ਜਿਨ੍ਹਾਂ ਦਾ 500 ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ਮਪਸ਼ਨ ਕਮਰਸ਼ੀਅਲ ਦੀ ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ ਫਿਰ ਸੇਮ ਐਗਜ਼ੈਂਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ ਮੰਨ ਲਓ ਬਿੱਲ ਆਉਂਦਾ ਸੀਗਾ ਜੀ 4425 ਰੁਪਏ ਐਂਡ ਹੁਣ ਅਪ੍ਰੈਲ 25 ਦੇ ਵਿੱਚ ਬਿੱਲ ਆਏਗਾ 4200 ਤੇ 88 ਰੁਪਏ 137 ਰੁਪਏ ਪਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਆ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾਉਂਦੇ ਨੇ ਜਿਨ੍ਹਾਂ ਦਾ 100 ਤੋਂ 1000 ਕੇਵੀਏ ਤੱਕ ਦਾ ਕਨੈਕਸ਼ਨ ਸੀਗਾ ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਟ ਘਟਾਏ ਨੇ ਮੀਨਸ ਜੇ ਕਿਸੇ ਦਾ 1000 ਕਿਲੋਵਾਟ ਦਾ ਕਨੈਕਸ਼ਨ ਆ ਤੇ ਉਹਨੂੰ 10000 ਰੁਪਏ ਮਹੀਨੇ ਦਾ ਜਿਹੜਾ ਆ ਉਹ ਫਾਇਦਾ ਹੋ ਗਿਆ ਇਸੇ ਤਰ੍ਹਾਂ ਹੀ 2500 ਕਿਲੋਵਾਟ ਤੋਂ ਅਬਾਵ ਜਿਹੜੇ ਕਨੈਕਸ਼ਨ ਨੇ ਉਥੇ ਅਸੀਂ 40 ਰੁਪਏ ਜਿਹੜੇ ਫਿਕਸਡ ਚਾਰजेस ਨੇ ਉਹ ਘਟਾਏ ਨੇ ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸ ਚੁੱਕਾ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫਰੀ ਦੇਣ ਦੀ এডੂਕੇਸ਼ਨ ਠੀਕ ਕਰਨ ਦੀ এডੂਕੇਸ਼ਨ ਮਿਆਰੀ ਸਿੱਖਿਆ ਦੇਣ ਦੀ ਹੈਲਥ ਫਰੀ ਦੇਣ ਦੀ ਸੋ ਇਸ ਵਾਰੀ ਤੁਸੀਂ ਬਜਟ ਤੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਬਿਜਲੀ ਬੋਰਡ ਨੇ ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਆ ਕਿ ਉਹ ਸਾਰੇ ਕੰਜ਼ਿਊਮਰ ਦੇ ਉੱਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਹੈ ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ ਅਨ ਇੰਟਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨ ਇੰਟਰਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਕੰਮ ਨੇ ਬਾਕੀ ਡਿਪਾਰਟਮੈਂਟਸ ਦੇ ਵੀ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ ਔਰ ਮੈਂ ਤੇ ਕਹੂੰਗਾ 3 ਸਾਲ ਅਸੀਂ ਪਲਾਨਿੰਗ ਪੂਰੀ ਕੀਤੀ ਆ ਪਲਾਨਿੰਗ ਵੀ ਕੀਤੀ ਆ ਕੰਮ ਵੀ ਕੀਤੇ ਨੇ ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੁਝ ਸਮੇਂ ਤੋਂ ਕੁਝ-ਕੁਝ ਕਾਰਨਾ ਕਰਕੇ ਕਿਉਂਕਿ ਕਈ ਵਾਰੀ ਕਈ ਅਦਾਲਤਾਂ ਦੀ ਕੋਈ ਹੇਚ ਹੁੰਦੀ ਆ ਕੋਈ ਮੁਸ਼ਕਲ ਪੈ ਜਾਂਦੀ ਆ ਸੋ ਅਸੀਂ ਹੌਲੀ-ਹੌਲੀ ਸਾਰੀਆਂ ਜਿਹੜੀਆਂ ਆਬਸਟਿਕਲਸ ਨੇ ਰੁਕਾਵਟਾਂ ਨੇ ਉਹਨਾਂ ਨੂੰ ਰਿਮੂਵ ਕਰ ਰਹੇ ਆ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਆ ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਮ ਰਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹਨਾ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਬੋਝ ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ ਬڑے-ਬڑے ਭਾਰੀ ਬਿੱਲ ਆਉਂਦੇ ਨੇ ਪਹਿਲਾਂ 90% ਤੇ ਵੈਸੇ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜਿਹੜੀ ਆ ਉਹ ਕਰਕੇ ਆ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੰਜਾਬ ਦੇ ਲੋਕਾਂ ਨੂੰ ਖੂਬ ਮੁਬਾਰਕਾਂ ਮਕਸੂਰ ਊਰਜਾ ਵਾਸਤੇ ਕੁਝ ਖਾਸ ਕਰ ਰਹੇ ਤੇਰੇ ਆਪਣਾ ਸੋਲਰ ਲਾ ਕੇ ਆ ਦੇਖੋ ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ એનર્ਜੀ ਸੋਲਰ એનર્ਜੀ ਵੈਸੇ ਵੀ ਗ੍ਰੀਨ એનર્ਜੀ ਆ ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ ਸੋ ਅਸੀਂ ਉਹਦੇ ਵਾਸਤੇ ਸਾਡਾ ਅਰ ਰੀਨਿਊਏਬਲ रिसोर्सेज ਦਾ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ ਅਸੀਂ ਕਾਫੀ ਕੋਈ ਰਾਹਤ ਦਿੱਤੀਗੀ ਕੋਈ ਉਹਨਾਂ ਨੂੰ ਫਿਕਸ ਚਾਰजेस ਪੈਂਦੇ ਮਹੀਨੇ ਦੇ ਨਹੀਂ ਦੇਖੋ ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਹਾਂ ਜਿੰਨੀ ਬੱਤੀ ਉਹਨਾਂ ਨੇ ਇਲੈਕਟ੍ਰਿਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ੂਮ ਕੀਤੀ ਆ ਉਹਨਾਂ ਦਾ ਅਸੀਂ ਇੱਕ ਨੈਟ ਮੀਟਰਿੰਗ ਜਿਹੜੀ ਆ ਉਹ ਕਰਦੇ ਆ ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਦਿਨ-ਬਦਨ ਜਿਹੜਾ ਤਰੱਕੀ ਕਰ ਰਿਹਾ ਹੈ ਸਰ ਕਿੰਨੇ ਕੁ ਮੁਨਾਫੇ ਤੇ ਜਾ ਰਿਹਾ ਕਿਉਂਕਿ ਉੱਧੀ ਬਿਜਲੀ ਵੀ ਦਿੱਤੀ ਜਾ ਰਹੀ ਹੈ ਲੋਕੀਆਂ ਬੰਦੂ ਵੀ ਕਈ ਵਾਰ ਕਿਹਾ ਜਾਂਦਾ ਹੈ ਕਿ ਨਹੀਂ ਕੀ ਮੁਨਾਫਾ ਨਹੀਂ ਬਿਜਲੀ ਵਿਭਾਗ ਜਾ ਰਿਹਾ ਪਰ ਦੱਸ ਦਿਓ ਜੀ ਕਿੰਨਾ ਕੁ ਮੁਨਾਫੇ ਦੇ ਵਿੱਚ ਪਿਛਲੇ 3 ਸਾਲਾਂ ਤੋਂ ਗਿਆ ਹੈ ਜੀ ਦੇਖੋ ਮੈਂ ਤੁਹਾਡੇ ਸਾਹਮਣੇ ਡਾਟਾ ਹੁਣੇ ਹੀ ਪੇਸ਼ ਕੀਤਾ ਹੈ ਕਿਉਂਕਿ ਇਹ ਜਿਹੜਾ 311.5 ਕਰੋੜ ਜਿਹੜਾ ਆ ਉਹਦੇ ਅਸੀਂ ਸਾਡਾ ਇਹਦੇ ਚ ਮੁਨਾਫੇ ਦਾ ਅਨੁਮਾਨ ਹੈ ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਫ ਰੇਟ ਜਿਹੜੇ ਨੇ ਉਹ ਘਟਾਏ ਨੇ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੀ ਸਾਡੀ ਪੀਐਸਪੀਸੀਐਲ ਆ ਇੱਕ ਕਾਰਪੋਰੇਸ਼ਨ ਆ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਧਾ ਜਾਣਾ ਜੇ ਦਾ ਨੁਕਸਾਨ ਹੋਊਗਾ ਤੇ ਇਹਦੀ ਪਰਭਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਆ ਸੋ ਜੇ ਅਸੀਂ ਟੈਰਫ ਰੇਟ ਅੱਜ ਘਟਾ ਰਹੇ ਆ ਜੇ ਅੱਜ ਟੈਰਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਫ ਰੇਟ ਦੇ ਵਿੱਚ ਕਮੀ ਆ ਰਹੀ ਆ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸਬੂਤ ਆ ਕਿ ਬਿਜਲੀ ਵਿਭਾਗ ਜਿਹੜਾ ਹੈ ਇਹ ਸਰਪਲਸ ਦੇ ਵਿੱਚ ਜਾ ਰਿਹਾ ਸਰ ਕਈ ਜਗ੍ਹਾ ਤੇ ਵੀ ਉਹਨੇ ਆਪਣੇ ਬਿਲਡਿੰਗਾਂ ਦੇਖਿਆ ਕਿ ਪੂਰੀਆਂ ਨਾਮ ਮੁਕੰਮਲ ਹੋਣ ਕਰਕੇ ਤੇ ਖਸਤਾਮ ਕਰਕੇ ਜਿਹੜੇ ਕਿਰਾਏ ਦੇ ਇਹ ਦਫਤਰ ਚੱਲਦੇ ਆ ਇਹਦੇ ਬਾਅਦ ਵੀ ਇਹਨੂੰ ਬਿਲਡਿੰਗਾਂ ਸਮੇਂ ਸਿਰ ਰਿਪੇਅਰ ਹੋਣੀਆਂ ਬੰਨ। ਦੇਖੋ ਦੇਖੋ ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ ਸਮੇਂ-ਸਮੇਂ ਤੇ ਜਿੱਥੇ ਲੋਡ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਨੇ ਆ ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਆਧਾਰਿਆਂ ਦੇ ਵਿੱਚ ਹੀ ਨੇ। ਸੋ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਆਂ ਔਰ ਹੁਣ ਇੱਕ ਪ੍ਰੀਪੇਡ ਮੀਟਰ ਨੂੰ ਲੈ ਕੇ ਵੀ ਅੰਦਰ ਤੋਂ ਕਾੜ ਦੀ ਯੋਜਨਾ ਹੈ ਕਿ ਜਿਹੜੇ ਨਵੇਂ ਨਵੇਂ ਮੀਟਰ ਲੱਗਣਗੇ ਪ੍ਰੀਪੇਡ ਲੱਗਣਗੇ ਦੇਖੋ ਪੰਜਾਬ ਦੇ ਵਿੱਚ ਇਹ ਚੀਜ਼ ਹੋਏਗੀ ਨਹੀਂ ਦੇਖੋ ਪ੍ਰੀ ਪੇਡ ਮੀਟਰਸ ਦੀ ਹੈ ਸੱਚ ਸਾਡੇ ਕੋਈ ਵੀ ਅਸੀਂ ਸਾਡੇ ਕੋਲ ਪ੍ਰੋਵੀਜ਼ਨ ਨਹੀਂ ਹੈ ਬਹੁਤ ਸਾਰੀ ਸਟੇਟਾਂ ਚ ਲੱਗ ਰਹੇ ਨੇ ਪ੍ਰੀ ਪੇਡ ਮੀਟਰ ਔਰ ਕੇਂਦਰ ਦੇ ਵੀ ਕੀ ਹੈ ਸਪਾਰਸ਼ਾ ਕੀਤਾ ਕਿ ਇਹਨੂੰ ਲਾਇਆ ਜਾਵੇ ਦੇਖੋ ਅਸੀਂ ਜਿਹੜੇ ਆ ਪ੍ਰੀ ਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ ਅਸੀਂ ਕੋਈ ਇਹੋ ਜੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਹੈ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਉਤੇ ਵਿੱਚ ਪੈਸੇ ਪਵਾਉਣ ਫਿਰ ਉਹ ਬੱਤੀ ਆਊਗੀ ਸੋ ਸਾਡੀ ਕੋਈ ਇਹੋ ਜੀ ਪਰੀ ਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਕੋਈ ਵੀ ਦੇਖੋ ਕਈ ਵਾਰੀ ਪਾਲਿਸੀਜ਼ ਬਣਦੀਆਂ ਨੇ ਅਸੀਂ ਜੋ ਸੈਂਟਰ ਦੀਆਂ ਪਾਲਿਸੀਜ਼ ਹੁੰਦੀਆਂ ਨੇ ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕੰਨਟਰੈਕਟ ਰਿਸ਼ਤੇ ਵਿੱਚ ਆ ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ ਬਾਕੀ ਜਿਹੜੀਆਂ ਸਟੇਟਸ ਨੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗ ਚੱਲਦੀਆਂ ਨੇ ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ ਹਰ ਇੱਕ ਰੀਜ਼ਨ ਦੀ ਹਰ ਇੱਕ ਖਿੱਤੇ ਦੀ ਆਪਦੀ ਆਪਦੀ ਸਮੱਸਿਆ ਹੁੰਦੀ ਆ ਜਾ ਪੈਸੇ ਵੀ ਬਾਰਡਰ ਸਟੇਟ ਆ। ਅਸਲ ਵਿੱਚ ਇੱਥੇ ਲੱਗੀ ਜਾ ਰਹੀ ਸਰਕਾਰੀ ਦਾ ਦੌਰਕ ਨਹੀਂ ਰਾਹਤ ਮਿਲਦੀ ਭਈ ਇਹ ਪਿੰਡਾਂ ਦੇ ਕੀ ਮੇਜਰ ਨੇ ਬੋਤਾਂ ਦੇ। ਦੇਖੋ ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ ਸਾਰੀ ਦੇਖੋ ਅਸੀਂ 881 ਸਾਡੇ ਮੁਹੱਲਾ ਕਲਿਨਿਕ ਜਿਹੜੇ ਨੇ ਆਮ ਆਦਮੀ ਕਲਿਨਿਕ ਪੰਜਾਬ ਦੇ ਵਿੱਚ ਬਣੇ ਨੇ। ਔਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ। ਕਿ ਮੇਰੇ ਹਲਕੇ ਜੰਡਿਆਲਾ குரு ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕ ਬਣਿਆ ਆ ਆ 26 27 ਤੱਕ ਦੀ ਮੈਂ ਇਨਫਾਰਮੇਸ਼ਨ ਲਈ ਸੀ ਕਿ 27 ਦਸ ਮੰਥ 27 ਮਾਰਚ ਤੱਕ ਦੀ ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ ਇੱਕ ਹੀ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਆਪਣਾ ਇਲਾਜ ਜੜਾ ਉਹ ਕਰਾ ਚੁੱਕੇ ਸੀਗੇ ਸੋ ਬਹੁਤ ਵੱਡੀ ਸਹੂਲਤਾਂ ਲੋਕ ਲੋਕਾਂ ਦੇ ਟੈਸਟ ਫ੍ਰੀ ਨੇ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲੋ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੈਂ ਥੋੜਾ ਜਿਹਾ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰ ਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿਚਰਦਾ ਹਾਂ ਸਾਡੇ ਇੱਕ ਹੀ ਹਲਕੇ ਦੇ ਵਿੱਚ ਇੱਕ ਹੀ ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫਾਰ ਗਰਲਸ ਸੀਗਾ ਕੁੜੀਆਂ ਵਾਸਤੇ ਸੀਗਾ ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ 2022 ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਸੋ ਮੈਂ ਉਦੋਂ ਪੁੱਛਿਆ ਜਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ ਤੇ ਮੇਰੇ ਹਲਕੇ ਦੇ ਜਿਹੜੇ ਨੇ ਉਹ 79% ਤੋਂ ਵੱਧ ਲੈ ਨੇ ਸਰਕਾਰੀ ਸਕੂਲਾਂ ਦੇ ਪਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ ਕੋਈ ਬੱਚਾ ਨਹੀਂ ਸੀਗਾ ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ ਕਿਉਂਕਿ ਸਾਡੀ ਜਿਹੜੀ ਪ੍ਰਾਇੋਰਟੀ ਆ ਉਹ ਸਿੱਖਿਆ ਤੇ ਸਿਹਤ ਸੀਗਾ ਸੋ ਅਸੀਂ 23 ਦੇ ਵਿੱਚ ਫੇਰ ਡਾਟਾ ਮੰਗਵਾਇਆ ਤੇ 250 ਬੱਚੇ ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ ਉਹ ਵੀ 80% ਤੋਂ ਵੱਧ ਆਏ ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ ਮੈਂ ਸਾਰੇ ਬੱਚੇ ਵੀ ਸੱਦੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਿਲ ਸੀਗੇ ਕੱਲਾ ਸਕੂਲ ਆਫ ਐਮਿਨੈਂਸ ਜੰਡਿਆਲਾ ਗੁਰੂ ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਲੈ ਕੇ ਉਹਨਾਂ ਨੇ ਆਪਣਾ ਨਾਮ ਖਮਾਇਆ ਸੀਗਾ